ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਸੁੱਚੇ ਮੋਤੀ। ਮਨ ਦੀ ਸੰਤੁਸ਼ਟੀ ਲਈ ਚੰਗੇ ਕਰਮ ਕਰਦੇ ਰਹੋ, ਲੋਕ ਤਾਰੀਫ ਕਰਨ ਜਾਂ ਨਾ ਕਰਨ, ਪਰਮਾਤਮਾ ਦੇਖ ਰਿਹਾ ਹੈ। ਨੀਤ ਦਾ ਭੁੱਖਾ ਕਿਸੇ ਵੀ ਹੀਲੇ ਰੱਜ ਨਹੀਂ ਸਕਦਾ, ਲੇਖਾਂ ਕੋਲੋਂ ਕੋਈ ਵੀ ਬੰਦਾ ਭੱਜ ਨਹੀਂ ਸਕਦਾ, ਬਿਨਾਂ ਖੁਸ਼ੀ ਤੋਂ ਢੋਲ ਤੇ ਵਾਜਾ ਵੱਜ ਨਹੀਂ ਸਕਦਾ। ਮਜਬੂਰੀ ਦੀ ਚੁੱਪ ਅੱਗੇ ਹਜ਼ਾਰਾਂ ਖੁਆਇਸ਼ਾਂ ਦੀ ਆਵਾਜ਼ ਨੂੰ ਚੁੱਪ ਹੋਣਾ ਪਿਆ। ਜੋ ਸਹਿ ਰਿਹਾ ਹੋਵੇ, ਸਿਰਫ ਉਹੀ ਜਾਣਦਾ ਹੁੰਦਾ ਹੈ ਕਿ ਦਰਦ ਦੀ ਚੀਜ਼ ਕਿੰਨੀ ਹੈ। ਹਰ ਸੁਪਨਾ ਖੁਸ਼ੀ ਦਾ ਪੂਰਾ ਨਹੀਂ ਹੁੰਦਾ, ਕੋਈ ਕਿਸੇ ਦੇ ਬਿਨਾਂ ਅਧੂਰਾ ਨਹੀਂ ਹੁੰਦਾ। ਜੋ ਰੋਸ਼ਨ ਕਰਦਾ ਹੈ ਰਾਤਾਂ ਨੂੰ, ਉਹ ਚੰਨ ਵੀ ਤਾਂ ਹਰ ਵਾਰ ਪੂਰਾ ਨਹੀਂ ਹੁੰਦਾ। ਕਾਮਯਾਬ ਇਨਸਾਨ ਭਾਵੇਂ ਹੀ ਖੁਸ਼ ਨਾ ਰਹਿ ਸਕੇ, ਪਰ ਖੁਸ਼ ਰਹਿਣ ਵਾਲਾ ਇਨਸਾਨ ਕਾਮਯਾਬ ਜ਼ਰੂਰ ਹੁੰਦਾ ਹੈ। ਗੁੱਸੇ ਵਿੱਚ ਵਿਅਕਤੀ ਬੇਕਾਰ ਦੀਆਂ ਗੱਲਾਂ ਤਾਂ ਕਰਦਾ ਹੀ ਹੈ, ਪਰ ਕਈ ਵਾਰ ਦਿਲ ਦੀਆਂ ਗੱਲਾਂ ਵੀ ਕਹਿ।